ਕਿੰਨੀ ਧੁੱਪ ਲੱਗਦੀ ਹੈ, ਹੈਨਾ? ਫਿਰ ਉਹਨਾਂ ਮੋਦੀ ਨੂੰ ਤਾਂ ਕੋਈ ਸ਼ਰਮ ਨਹੀਂ ਹੈਗੀ। ਸਾਡਾ ਹਾਲ ਦੇਖ ਲਓ, ਫਿਰ ਵੀ ਆਪਣੇ ਹੱਕ ਤੇ ਛੱਡੇ ਥੋੜੀ ਜਾਂਦੇ ਆ ਜੀ। ਉਹ ਧੱਕਾ ਕਰਦਾ, ਅਸੀਂ ਫਿਰ ਬੈਠੀਏ ਵੀ ਨਾ।
ਸਿਲੰਡਰ ਕਹਿੰਦੇ ਸਸਤਾ ਕੀਤਾ ਹੈ, ਫਰਕ ਨਹੀਂ ਪਿਆ ਕੋਈ?
ਹੁਣ ਇੱਕ ਮਹੀਨਾ ਸਿਲੰਡਰ ਸਸਤਾ ਕਰਤਾ ਜੀ, ਦੂਏ ਮਹੀਨੇ ਫਿਰ ਮਹਿੰਗਾਈ ਹੋ ਜਾਏਗੀ, ਫਿਰ ਗਿਆਰਾਂ ਸੌ ਦਾ ਹੋ ਜਾਏਗਾ। ਸਾਨੂੰ ਤਾਂ ਕੋਈ ਫਰਕ ਨਹੀਂ ਹੈਗਾ ਜੀ, ਮਹੀਨਾ ਹੋ ਗਿਆ ਭੁੱਖੇ ਤੇ ਆਏ ਬੈਠੇ ਨੇ ਧਰਨੇ ਤੇ।
ਇਹ ਬੱਚੇ ਘਰਾਂ ਭੁੱਖੇ ਬੈਠੇ, ਰੋਟੀ ਦੇਣੀ, ਫਿਰ ਆਦਮੀਆਂ ਨੂੰ ਦੇ ਕੇ ਤੋਰੇਂਗੇ, ਹੈ ਨੀ? ਉਰੇ ਵਰਤਾ ਕੇ ਜਾਏਂਗੇ, ਆ ਕੇ ਫਿਰ ਡੰਗਰ ਬੱਛਾ ਤੀਵੀਆਂ ਸਾਂਭेंगे, ਬੱਚੇ ਸਾਂਭेंगे। ਆਦਮੀ ਧੁੱਪੋਂ ਬੈਠੇ ਉਰੇ ਬਾਸੀ ਰੋਟੀਆਂ ਖਾ ਰਹੇ, और बच्चा चला जाए, उसके बाद दसो माँ बाप किस तरह जो आएंगे, है नी? भी छोटे छोटे बच्चे भी खाने, गोदी वाले भी हमें नाल जाएंगे ना। जे माएँ जा रही हैं, बाबे जा रहे, दादियाँ जा रही हैं, बच्चे क्यों नहीं जाएंगे? गल कर किसके सवाले छੱਡ ਕੰਮ ਹੈ।
ਤਾਂ ਜੀ ਕੋਈ ਨਾ ਕੁਛ ਕੁਛ ਕਰਕੇ ਹਟਾਂਗੇ ਜੀ, ਅਸੀਂ ਨਹੀਂ ਹਟਦੇ ਹੁਣ, ਭੁੱਖੇ ਚਾਹੇ ਤੇ ਆਏ।
ਮਾਰੇ ਵਿਹੜੇ ਸੁੰਨੇ ਪਏ, ਮਾਰੇ ਸੰਧਿਆਂ ਵੀ ਨੇ, ਮਾਰੇ ਸੰਧਿਆਂ ਵੀ ਨੇ, ਵਿਹੜੇ ਸੁੰਨੇ ਪਏ ਐ।
ਦੇਖ ਦੇਖ ਕੇ ਆਪਣੇ ਭਾਈਆਂ ਨੂੰ, ਆਪਣੇ ਕਿਸਾਨਾਂ ਨੂੰ ਦੇਖ ਦੇਖ ਕੇ ਰੋਣਾ ਹੀ ਆਉਂਦਾ ਹੈ ਜੀ, ਵੀ ਕਿੱਥੇ ਘਰੇ ਬੈਠਣਾ ਦਾ ਕਰੇਂਗੇ। ਪਹਿਲਾਂ ਇਹਨਾਂ ਕੀ ਫਸਲਾਂ ਬੀਜ ਦੇਵੇ ਉਹ ਹੋ ਗਈ, ਫਿਰ ਇਹਨਾਂ ਕੀ ਧਰਨਾ ਚ ਰੁਲ ਗਏ, ਫਿਰ ਹੁਣ ਵਢਾਈਆਂ ਚ ਰੁਲ ਜਾਏਂਗੇ। ਸਾਨੂੰ ਕਿਆ ਮਿਲਦਾ ਜੀ? ਸਾਡੀ ਤਾਂ ਦੁਰਗਤੀ ਹੋ ਰਹੀ ਹੈ ਜੀ। ਪੰਜੀਰੀਆਂ ਖੜਾਏ ਕਰਦੇ ਤੇ ਬੰਦਿਆਂ ਨੂੰ ਵੀ ਕੰਮ ਕਰਨਾ, ਅੱਗੇ ਵਢਾਈਆਂ ਕਰਨੀਆਂ, ਅੱਗੇ ਉਹ ਕਰਨਾ, ਫਿਰ ਹੁਣ ਕਿੱਥੇ ਉਰੇ ਬਾਸੀਆਂ ਰੋਟੀਆਂ ਖਾ ਰਹੇ ਆ।
ਫਿਰ ਹਮੇ ਬੈਠ ਜਾਏਂਗੇ, ਮਨ ਧੁੱਪ ਨਹੀਂ ਲੱਗਦੀ।
ਕਿਸਾਨ ਅੰਦੋਲਨ ਨੂੰ Shammbu border ਤੇ ਇੱਕ ਮਹੀਨੇ ਤੋਂ ਵੱਧ ਦਾ ਵਕਤ ਹੋ ਗਿਆ ਹੈ। ਬਜ਼ੁਰਗ ਹੋਣ ਜਾਂ ਨੌਜਵਾਨ ਜਾਂ ਬੱਚੇ, ਬੀਬੀਆਂ, ਸਾਰੇ ਇੱਥੇ ਵੱਡੀ ਗਿਣਤੀ ਦੇ ਵਿੱਚ ਮੌਜੂਦ ਰਹਿੰਦੇ ਨੇ। ਤੁਸੀਂ ਪਹੁੰਚਦੇ ਹੋ ਅੰਦੋਲਨ ਦੇ ਵਿੱਚ, ਘਰੇ ਕੰਮ ਵੀ ਕਰਕੇ ਆਉਂਦੇ ਹੋ, ਫਿਰ ਇੱਧਰ ਅੰਦੋਲਨ 'ਚ ਵੀ ਆਉਂਦੇ ਹੋ?
ਹਾਂਜੀ, ਘਰੇ ਕੰਮ ਕਰਕੇ ਆਂਦੇ ਆ, ਫਿਰ ਇੱਥੇ ਆਏ ਆ ਜੀ।
ਤੇ ਮੰਗਾਂ ਜਿਹੜੀਆਂ ਮੰਨੀਆਂ ਨਹੀਂ ਜਾ ਰਹੀਆਂ, ਇੱਕ ਮਹੀਨਾ ਬਹੁਤ ਹੁੰਦਾ ਹੈ ਖੁੱਲੇ ਅਸਮਾਨ ਹੇਠਾਂ ਰਹਿਣਾ, ਬਹਿਣਾ, ਫਿਰ ਘਰੇ ਕੰਮ ਕਰਨਾ।
ਹਾਂਜੀ, ਦੇਖੋ ਕਿੰਨੀ ਧੁੱਪ ਲੱਗਦੀ ਹੈ, ਹੈਨਾ? ਫਿਰ ਉਹਨਾਂ ਮੋਦੀ ਨੂੰ ਤਾਂ ਕੋਈ ਸ਼ਰਮ ਨਹੀਂ ਹੈਗੀ। ਸਾਡਾ ਹਾਲ ਦੇਖ ਲਓ, ਸਾਡੇ ਬੰਦਿਆਂ ਨੂੰ ਦੇਖ ਲਓ।
ਤੇ ਨਹੀਂ
ਰੋਜ਼ ਆਉਂਦੇ ਆ, ਰੋਜ਼ ਬੈਠਦੇ ਆ, ਫਿਰ ਜਾ ਕੇ ਕੰਮ ਕਰਦੇ ਆ, ਖੇਤਾਂ 'ਚ ਕੰਮ ਕਰਦੇ ਆ, ਫਿਰ ਉੱਥੇ ਅਸੀਂ ਲੰਗਰ ਬਣਾ ਕੇ ਦਿੰਦੀਆਂ ਪਿੰਡ 'ਚੋਂ, ਫਿਰ ਬਣਾ ਕੇ ਫਿਰ ਉਹ ਤੋਰੇ, ਫਿਰ ਹੁਣ ਉਰੇ ਆਏ ਆ ਜੀ।
ਤੇ ਮਹਿਲਾਵਾਂ ਲਈ ਬੜਾ ਔਖਾ ਕੰਮ ਨਹੀਂ ਹੁੰਦਾ ਵੀ ਫਿਰ ਘਰੇ ਕੰਮ ਕਰੋ, ਫਿਰ ਅੰਦੋਲਨ ਚ ਆਓ?
ਹਾਂਜੀ, ਇਹ ਤਾਂ ਹੁੰਦਾ ਹੀ ਹੈ ਜੀ, ਪਰ ਫਿਰ ਵੀ ਆਪਣੇ ਹੱਕ ਤੇ ਛੱਡੇ ਥੋੜੀ ਜਾਂਦੇ ਆ ਜੀ। ਉਹ ਧੱਕਾ ਕਰਦਾ, ਅਸੀਂ ਫਿਰ ਬੈਠੀਏ ਵੀ ਨਾ। ਸਾਨੂੰ ਵੀ ਤਾਂ ਬੈਠਣਾ ਪੈਂਦਾ, ਫਿਰ ਤਾਂ ਹੀ ਹੱਕ ਮਿਲੂਗਾ।
ਘਰ ਵੀ ਕੰਮ ਕਰਕੇ ਆਏ ਹੋਗੇ, ਘਰੇ ਜਾ ਕੇ ਫਿਰ ਕੰਮ ਕਰਨਾ ਹੋਊਗਾ।
ਕਰਨਾ ਹੈ ਜੀ, ਪਹਿਲਾਂ ਕਰਕੇ ਆਏ, ਹੁਣ ਕਰਨਾ ਜਾ ਕੇ।
ਘਰੇ ਜਾ ਕੇ ਵੀ ਕਰਨਾ ਜੀ।
ਬੱਚਿਆਂ ਨੂੰ ਸਕੂਲ ਭੇਜਦੇ ਹਾਂ ਜੀ, ਸਾਤੇ ਬੱਚੇ ਨਹੀਂ ਪੜ੍ਹਾਏ ਜਾਂਦੇ ਨੇ ਮਹਿੰਗਾਈ 'ਚ ਜੀ।
ਤੇ ਮਹਿੰਗਾਈ ਦੀ ਗੱਲ ਤੁਸੀਂ ਕੀਤੀ ਹੈ, ਰੋਟੀ ਕਾਹਦੇ ਤੇ ਪਕਾਉਂਦੇ, ਚੁੱਲ੍ਹੇ ਤੇ, ਸਿਲੰਡਰ ਤੇ?
ਚੁੱਲ੍ਹੇ ਤੇ, ਚੁੱਲ੍ਹੇ ਤੇ।
ਤੇ ਸਿਲੰਡਰ ਕਹਿੰਦੇ ਸਸਤਾ ਕੀਤਾ ਹੈ, ਫਰਕ ਨਹੀਂ ਪਿਆ ਕੋਈ?
ਹੁਣ ਇੱਕ ਮਹੀਨਾ ਸਿਲੰਡਰ ਸਸਤਾ ਕਰਤਾ ਜੀ, ਦੂਏ ਮਹੀਨੇ ਫਿਰ ਮਹਿੰਗਾਈ ਹੋ ਜਾਏਗੀ, ਫਿਰ ਗਿਆਰਾਂ ਸੌ ਦਾ ਹੋ ਜਾਏਗਾ। ਸਾਨੂੰ ਤਾਂ ਕੋਈ ਫਰਕ ਨਹੀਂ ਹੈਗਾ ਜੀ, ਅਸੀਂ ਤਾਂ ਆਪਣੇ ਹੱਕਾਂ ਲਈ ਲੜ ਰਹੇ ਹਾਂ ਜੀ। ਸਾਡੇ ਬੈਠੇ ਕਿਸਾਨ ਮਹੀਨਾ ਹੋ ਗਿਆ ਭੁੱਖੇ ਤੇ ਆਏ ਬੈਠੇ ਨੇ ਧਰਨੇ ਤੇ। ਅਸੀਂ ਤਾਂ ਜੀ ਇਹਨਾਂ ਨਾਲ ਹੈ, ਕਿਸਾਨਾਂ ਨਾਲ।
ਤੇ ਤੁਸੀਂ ਵੀ ਖੇਤਾਂ 'ਚ ਕੰਮ ਕਰਦੇ ਹੋ ਜਾਂ ਘਰੇ ਹੀ ਕੰਮ ਕਰਦੇ ਹੋ?
ਘਰ ਕੰਮ ਕਰਦੇ ਜੀ।
खेतों में तो करेंगे बुग्गे, जे हमारे आदमी उरे बैठे हैं तो खेतों में करेंगे ना काम, है नी? ये बच्चे घर भुੱखे बैठे, रोटी देनी, फिर आदमी दे के तोरेंगे, है नी? उरे बरता के जाएंगे, आके फिर डंगर बच्छा तीवियां सांभेंगे, बच्चे सांभेंगे, है नी? आदमी धुप्पों बैठे उरे बासी रोटियां खा रहे, हम भी बासी खा रही हैं। क्यों आदमी उरे बैठे? ये खेतों में भी काम करना, घरां भी करना, क्या कर सके? तूड़ियां पारे सुक्कियां, हरियाणियां सुक्करियां पानियां भी ने।
ਆਪ ਸੋਚੋ ਹਮੇਂ।
ਅਸੀਂ ਨਹੀਂ ਜੀ ਵੋਟ ਕਿਸੇ ਨੂੰ ਵੀ ਪਾਉਂਦੇ।
ਹਾਂ,
ਅਸੀਂ ਕਿਸੇ ਨੂੰ ਵੀ ਨਹੀਂ ਪਾਉਂਦੇ ਵੋਟ ਹੁਣ।
हमारा हक दे दे हमारे किसानों ਨੂੰ, हमें अपने घरों चले जाएंगे, हम तो आज फतेह करना आई है।
ਤੇ ਸਾਡੇ ਕਿਸਾਨ ਉਰੇ ਬੈਠੇ ਨੇ, ਅਸੀਂ ਕਾਹਦੇ ਵਾਸਤੇ?
ठीक है, हाँ ठीक है।
ਇਹ ਜਿਹੜਾ ਕੋਈ ਆਊਗਾ ਜੀ, ਹਮੇ ਵੋਟ ਨਹੀਂ ਪਾਉਂਦੇ ਕਿਸੇ ਨੂੰ, ਵੋਟ ਨਹੀਂ ਪਾਉਂਦੇ ਅਸੀਂ ਨੂੰ।
थोड़ा साथ किसानों का भी देना चाहिए ना सरकार ਨੂੰ। अगर और किसी सबका साथ दे रहे हैं तो थोड़ा किसानों का भी साथ देना चाहिए।
ਕਿੰਨੀ ਮੌਤਾਂ ਹੋ ਗਈਆਂ, ਬੱਚੇ ਕਿਸ ਤਰ੍ਹਾਂ ਪਾਲਾਂ, ਆਪ ਸੋਚੋ ਹਮੇਂ, ਹੈ ਨੀ? ਬੱਚੇ ਕਿਸ ਤਰ੍ਹਾਂ ਪਾਲਾਂ ਹੈ?
ਸ਼ੁਭ ਕਰਨ ਆਪਣੀ ਮਾਂ ਦਾ ਕੱਲਾ ਕੱਲਾ ਬੇਟਾ ਤਾ ਜੀ, ਫੇਰ ਜੀ ਉਹਨਾਂ ਦਾ ਘਰ ਖਾਲੀ ਹੋ ਗਿਆ, ਭੈਣਾਂ ਨੂੰ ਵੀਰ ਨਹੀਂ ਮਿਲਣਾ, ਫੇਰ ਹੁਣ ਅਸੀਂ ਕੀ ਕਹਿ ਸਕਦੇ ਹਾਂ?
ਕਿਤਨਾ ਨੁਕਸਾਨ ਨਾ ਨਾ ਹੋਣਾ ਚਾਹੀਏ। ਤੇ ਅਦਾਲਤਾਂ ਤੇ ਇਹ ਵੀ ਕਹਿੰਦੀਆਂ ਨੇ ਵੀ ਅੱਗੇ ਬੱਚਿਆਂ ਨੂੰ ਨਾ ਲੈ ਕੇ ਜਾਓ, ਕਿਸਾਨ ਲੀਡਰ ਜਾਣ ਜਾਂ ਬੱਚਿਆਂ ਨੂੰ ਅੱਗੇ ਨਾ ਕਰਨ।
ਬੱਚੇ ਗੈਲ ਜਾਏਂਗੇ ਮੂਹਰੇ ਦੇ ਮਾਇਆ ਹਰ ਬਾਪ ਜਾ ਰਹੇ हैं, है ਨੀ?
ਬੱਚੇ ਤੇ
ਸਾਡੇ ਤਾਂ ਛੋਟੇ ਛੋਟੇ
फिर बच्चे
ਦੁਸ਼ਮਣ ਥੋੜੀ ਥੇ जिन पे गोलियां
ਆਏ ਵੀ ਨਹੀਂ
जाएंगे ना बत गैल, बच्चे कहेंगे जिੱਥੇ हमारे बाप है ਉੱਥੇ
चलाई।
ਅਸੀਂ ਤਾਂ ਰੋਜ਼ ਆ ਰਹੇ ਨੇ ਜੀ, ਰੋਜ਼ ਆ ਰਹੇ ਨੇ।
ਮਾਂ हम भी जाएंगे ना गैल ਨਾਲ भी। छोटे छोटे बच्चे भी कहेंगे, गोदी वाले भी हमें ਨਾਲ जाएंगे ना। जे माएँ जा रही हैं, बाबे जा रहे, दादियां जा रही हैं, बच्चे क्यों नहीं जाएंगे गैल? घर किसके सवाले ਛੱਡ ਕੰਮ ਹੈ, ਨਹੀਂ ਨਾ ਛੱਡ ਸਕਦੇ।
ਹੁਣ ਤਾਂ ਜੀ ਕੋਈ ਨਾ ਕੁਛ ਕੁਛ ਕਰਕੇ ਹਟਾਂਗੇ ਜੀ, ਅਸੀਂ ਨਹੀਂ ਹਟਦੇ ਹੁਣ, ਭੁੱਖੇ ਚਾਹੇ ਤੇ ਆਏ।
ਤੇ ਉਧਰ ਚੋਣ ਜ਼ਾਬਤਾ ਵੀ ਲੱਗਿਆ ਹੋਇਆ ਹੈ, ਨਵੀਂ ਸਰਕਾਰ ਬਣੂਗੀ ਫਿਰ ਕੋਈ ਮਸਲਾ ਹੱਲ ਹੋਊਗਾ ਉਨੀ ਦੇਰ।
ਕੋਈ ਨਹੀਂ ਸਰਕਾਰ ਦਾ ਭਾਉ ਜੀ, ਚੱਲੀ ਜਾਣ ਦਿਓ ਜਿਵੇਂ ਚੱਲਦਾ।
ਕਿਆ ਕਰਤੇ ਸਰਕਾਰ ਨੇ? ਪਿਛਲੇ ਵਾਰੀ ਤਾਂ ਦੇਖ ਲਓ ਉੱਠ ਗਏ ਤੇ ਕਹਿਣੇ ਤੇ ਇਹਨਾਂ ਦੇ, ਮੋਦੀ ਦੇ ਕਹਿਣੇ ਤੇ ਉੱਠ ਗਏ ਤੇ ਫਿਰ ਹੁਣ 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 ਫਿਰ ਉਹੀ ਕੰਮ ਕਰੀਏ। ਹੁਣ ਨਹੀਂ ਜੀ ਉੱਠਣਾ ਹੈਗਾ ਜਦ ਤੱਕ ਹੱਕ ਨਹੀਂ ਦੇਣਾ ਹੈ ਇਹਨਾਂ ਨੇ, ਹੁਣ ਨਹੀਂ ਉੱਠਦੇ ਹੈਗੇ।
ਅਸੀਂ ਤਾਂ ਇੱਕ ਟਾਈਮ ਦੀ ਸਬਜ਼ੀ ਵੀ ਨਹੀਂ ਲੈ ਸਕਦੇ ਇੰਨੀ ਮਹਿੰਗਾਈ 'ਚ, ਕੀ ਕਰਾਂਗੇ ਜੀ?
ਉਹ ਤੇ ਕਹਿੰਦੇ ਕਿਸਾਨ ਘਰੇ ਹੀ ਬੀਜਦੇ ਸਬਜ਼ੀਆਂ।
ਲੈ ਬੀਜੇ ਵੀ ਛੱਡਦੇ ਨੇ, ਉਹ ਛੱਡਦੇ ਨੇ।
ਸਬਜ਼ੀਆਂ ਕਿਸਾਨੇ ਜਦ ਬੈਠੇ ਦਿੱਲੀ ਦੇ ਬੈਠੇ ਪਹਿਲਾਂ ਉਰੇ ਬੈਠ ਗਏ ਬਾਕੇ, ਦੱਸੋ ਸਬਜ਼ੀਆਂ ਕਿਸ ਤਰ੍ਹਾਂ ਹੋਣਗੀਆਂ?
ਧਰਨੇ 'ਤੇ ਬੈਠेंगे ਕਿ ਸਬਜ਼ੀਆਂ
ਉਰੇ ਦੇ ਵਿੱਚ ਲੈ ਜਾਏਂਗੇ ਉੱਥੇ ਪੱਲਿਆਂ ਮਾ।
ਮਾ- ਮੋਦੀ ਦਾ ਛੜਾ ਏ, ਛੜੇ ਦਾ ਉਹਦਾ ਕੀ ਜਾਊਗਾ?
ਉਸ ਨੂੰ ਪਤਾ ਨਹੀਂ ਨਾ ਕਾਸੇ ਬਾਰੇ, ਹੈ ਨੀ? ਉਹਨੂੰ ਪਤਾ ਨਹੀਂ ਨਾ ਕਾਸੇ ਬਾਰੇ, ਲਾਦ ਬਾਰੇ ਪਤਾ ਨਹੀਂ ਨਾ।
ਉਸਕੇ ਪਾਸ ਆਪ
ਮੈਨੂੰ ਤਾਂ ਪਤਾ ਮਾਰੇ ਬੱਚੇ ਦੁੱਧ ਪਿਲਾ ਕੇ ਪਾਲੇ, ਦੁੱਧ ਪਿਲਾ ਕੇ ਪਾਲੇ ਬੱਚੇ, ਹਨੀ? ਉਰੇ ਬੈਠੇ ਧੁੱਪ ਕੇ ਵਿੱਚ, ਮਾਇਆ ਘਰਾਂ ਸੂਰੀਆਂ ਐ, ਛੋਕਰੇ ਉਰੇ ਸੁੰਦਰੇ। ਜਿਹੜੇ ਛੋਟੇ ਬੱਚੇ ਉਹਨੂੰ ਕੌਣ ਖਿਲਾਵੇਗਾ? ਉਨਕੇ ਬੱਚੇ ਜਾ ਰਹੇ ਹੈ ਇਹ ਮਾਰੇ ਘਰ ਵਾਲੇ, ਹਨੀ?
ਹਾਂ ਜੀ, ਅਸੀਂ
ਹਾਂਜੀ।
ਇਹ ਪੂਰੇ ਬੈਠ ਕੇ ਪਤਾ ਉਹੀ ਕਰਨ ਆਏ ਹਮੇਂ ਅੱਜ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਰੇ ਕਿਸਾਨ ਮਾਰੇ ਘਰਾਂ ਪਹੁੰਚੇ, ਮਾਰੀ ਮੰਗਾਵਾਂ ਨੂੰ ਚਾਹੀਦੀਆਂ ਜਿਹੜੀਆਂ ਆਉਂਦੇ ਦੇ ਬਸ।
ਅਸੀਂ ਆਪਣੇ ਹੱਕ ਲਈ ਬੈਠੇ ਆ,
ਤੇ ਉਹ ਹੁਣ ਤੇ ਇੱਥੇ ਬਹਿਣਾ ਪੈਣਾ ਹੈ, ਕਹਿੰਦੇ ਕਿ ਇੰਨੀ ਛੇਤੀ ਮਸਲਾ ਹੱਲ ਨਹੀਂ ਹੋਣ ਵਾਲਾ ਕਿਉਂਕਿ
ਕੁਛ ਤਾਂ ਕਹੇ ਨਾ, ਕੁਛ ਕਹੇ ਮਾਰੇ ਉਹਨੂੰ, ਜਿਹੜੇ ਵੀਰ ਭਾਈ ਬਾਪੂ ਜੀ ਹੈ, ਕੁਛ ਕਹੇ ਉਹਨੂੰ, ਫਿਰ ਉਹ ਹੱਲ ਹੋ ਜਾਏਂਗੇ, ਆਪਣੇ ਆਪ ਠੰਡੇ ਹੋ ਕੇ ਘਰ ਚਲੇ ਜਾਏਂਗੇ, ਹਨੇ?
ਅਸੀਂ ਕੀ ਜਾਣ ਲੱਗ ਰਹੇ ਹਾਂ।
ਤਾਂ ਇਹ ਸਵਾਰੀਆਂ ਦੇ ਕਿੰਨੇ ਖੜੇ ਐ, ਮਾਰੇ ਵਿਹੜੇ ਸੁੰਨੇ ਪਏ, ਮਾਰੇ ਸੰਧਿਆਂ ਵੀ ਨੇ, ਮਾਰੇ ਸੰਧਿਆਂ ਵੀ ਨੇ ਵਿਹੜੇ ਸੁੰਨੇ ਪਏ ਐ। ਇਹ ਬੁਰੇ ਮਾਰੇ ਆਦਮੀਆਂ ਕੀ ਵੀ ਰਾਖੀ ਮਾਨ ਨੂੰ ਵੀ ਮਾਰੇ ਆਦਮੀ ਨੂੰ ਕੁਛ ਹੋ ਨਾ ਜਾਏ, ਹਮ ਘਰਾਂ ਬੈਠੀਆਂ ਆਏ ਹੈਂ ਆਦਮੀ ਸੁਹਾਗਣਾ ਭਾਗਣਾ।
ਫਿਕਰ ਫਿਕਰ ਹੁੰਦੀ ਹੈ ਤੁਹਾਨੂੰ ਵੀ ਇੱਥੇ ਅੰ-
ਹਾਂ, ਇਮਾਂ ਨੂੰ ਫਿਕਰ ਨਹੀਂ ਹੈ। ਛੋਟੇ ਛੋਟੇ ਬੱਚੇ ਗੋਦੀਆਂ में ਲਈ ਪਈਆਂ ਆ ਸਾਰੀ ਸਾਰੀ ਰਾਤ, ਮਾਰੇ ਆਦਮੀ ਸ਼ਾਮ ਨੂੰ ਆ ਜਾਏਂਗੇ ਘਰਾਂ ਕਿ ਨਹੀਂ, ਸਵੇਰੇ ਆ ਜਾਏਂਗੇ ਕਿ ਨਹੀਂ ਹੈ?
ਹੁਣ ਵੀ ਉਰੇ ਬੈਠੇ ਬੈਠੇ ਵੀ ਇੰਨਾ
तो आप सोचते तेरा डैडी गया वो होया की तो आई भी है उरे, तेरे माँ बाप ਨੂੰ ਫਿਕਰ ਨਹੀਂ ਹੈ ਕਿ ਮੇਰੀ ਧੀ ਗਈ ਵੀ ਹੈ, ਸ਼ਾਮੀ ਘਰ ਆਵੇ। जब बम गिर जाए ऊपर से तो मर जाए हमें खड़े खड़ाए, घर का परिवार क्या सोचेगा, है नी? जायदाद की गल है तो सब कुछ है नी। ये छोटे छोटे बच्चे हैं, देखता होना मेरी दादी आई नहीं है, उन्होंने क्या पता मेरी दादी है कि नहीं। जब घर जाएंगे जब कहेगा ना भी, भी आ गई तो, है नी?
ਤੁਸੀਂ ਕਹਿ ਰਹੇ ਹੋ ਰੋਣ, ਅ, ਕਿਸ ਗੱਲ ਦਾ ਰੋਣਾ ਆਉਂਦਾ?
ਦੇਖ ਦੇਖ ਕੇ ਆਪਣੇ ਭਾਈਆਂ ਨੂੰ, ਆਪਣੇ ਕਿਸਾਨਾਂ ਨੂੰ ਦੇਖ ਦੇਖ ਕੇ ਰੋਣਾ ਹੀ ਆਉਂਦਾ ਹੈ ਜੀ।
ਵੀ ਕਿੱਥੇ ਘਰੇ ਬੈਠਣਾ ਦਾ ਇਹੀ ਟਾਈਮ ਹੁੰਦਾ ਜੀ, ਥੋੜਾ ਜਿਹਾ ਕਣਕ ਕੇ ਵਿੱਚ ਚਲੋ ਟਾਈਮ ਹੈਗਾ ਵਢਾਈ ਚ ਹਲੇ ਵੀ ਚਲੋ ਥੋੜਾ ਆਰਾਮ ਮਿਲ ਜੇਗਾ ਇਹਨਾਂ ਨੂੰ। ਉਹੀ ਟਾਈਮ ਇਹ ਉਰੇ ਆ ਕੇ ਧਰਨਾ 'ਚ ਬੈਠੇ ਆ। ਇੱਕ ਮਹੀਨਾ ਪੰਦਰਾਂ ਦਿਨ ਜਿਹੜੇ ਹੈਗੇ ਆ ਜੀ, ਉਹ ਫਿਰ ਆਰਾਮ ਕਦ ਕਰੇਂਗੇ? ਪਹਿਲਾਂ ਇਹਨਾਂ ਕੀ ਫਸਲਾਂ ਬੀਜ ਦੇਵੇ ਉਹ ਹੋ ਗਈ, ਫਿਰ ਇਹਨਾਂ ਕੀ ਧਰਨਾ 'ਚ ਰੁਲ ਗਏ, ਫਿਰ ਹੁਣ ਵਢਾਈਆਂ 'ਚ ਰੁਲ ਜਾਏਂਗੇ। ਸਾਨੂੰ ਕਿਆ ਮਿਲਦਾ ਜੀ? ਸਾਡੀ ਤਾਂ ਦੁਰਗਤੀ ਹੋ ਰਹੀ ਹੈ ਜੀ।
ਕੌਣ ਹੈ ਹੁਣ ਜਿਵੇਂ ਤੁਸੀਂ ਸਾਰਾ ਪਰਿਵਾਰ ਕਹਿ ਰਹੇ ਹੋ ਇੱਥੇ ਧਰਨੇ ਤੇ ਆਏ ਹੋ?
ਹਾਂਜੀ, ਸਾਡੇ ਘਰ ਤਾਂ ਹਾਲ ਤਾਂ ਕੋਈ ਨਹੀਂ ਹੈਗਾ ਜੀ, ਉਰੇ ਹੀ ਆ। ਹਾਂਜੀ, ਉਰੇ ਹੀ ਆ ਅਸੀਂ ਤਾਂ।
ਤੇ ਤੁਸੀਂ ਕਿੰਨੀ ਕੁ ਵਾਰ ਆ ਗਏ ਧਰਨੇ ਤੇ?
कई बार जद का महीना हो गया आ रहे हैं, बीच बीच में आ जा, कई बार टाइम लगा आंदे रहे।
ਤੇ ਹੁਣ ਜਿਵੇਂ ਕਣਕ ਵੀ ਵੱਢਣੀ ਹੈ, ਖੇਤਾਂ 'ਚ ਕੰਮ ਵੀ ਕਰਨਾ ਹੈ, ਤੇ ਫਿਕਰ ਹੁੰਦੀ ਫਿਰ?
हाँ जी, बहुत फिक्र है। यो देखा नहीं जा रहा है जो यहाँ का माहौल है ना, कि कुछ भी नहीं बन रहा।
ਇਹਨਾਂ ਦਿਨਾਂ ਦੇ ਵਿੱਚ ਤਾਂ ਕੀ ਖੜਾਏ ਕਰਦੇ ਤੇ ਪੰਜੀਰੀਆਂ ਖੜਾਏ ਕਰਦੇ ਤੇ ਬੰਦਿਆਂ ਨੂੰ ਵੀ ਕੰਮ ਕਰਨਾ, ਅੱਗੇ ਵਢਾਈਆਂ ਕਰਨੀਆਂ, ਅੱਗੇ ਉਹ ਕਰਨਾ। ਫਿਰ ਹੁਣ ਕਿੱਥੇ ਉਰੇ ਬਾਸੀਆਂ ਰੋਟੀਆਂ ਖਾ ਰਹੇ ਆ, ਧੁੱਪਾਂ 'ਚ ਬੈਠੇ ਆ। ਫਿਰ ਹੁਣ ਮੋਦੀ ਨੂੰ ਐ- ਇੰਨੀ ਵੀ ਉਹ ਨਹੀਂ ਹੈਗੀ ਉਹਦੇ, ਉਹ ਤਾਂ ਬੇਕਾਰ ਬੰਦਾ ਹੈ ਜਮਾਂ ਹੀ।
ਉਹ ਕਹਿੰਦੇ ਸਾਨੂੰ ਫਿਕਰ ਹੀ ਬੜੀ ਕਿਸਾਨਾਂ ਦੀ।
ਕਿੱਥੇ ਫਿਕਰ ਆ ਜੀ? ਜੇ ਫਿਕਰ ਹੁੰਦੀ ਫਿਰ ਕਿਸਾਨ ਇੱਥੇ ਸੜਕ ਤੇ ਬੈਠੇ ਹੁੰਦੇ, ਉਹਨੂੰ ਰੋਂਦੇ ਹੁੰਦੇ, ਉਹਨੂੰ ਜਿੰਦਾਬਾਦ ਨਾ ਕਹਿੰਦੇ ਹੁੰਦੇ, ਉਹਨੂੰ ਮੁਰਦਾਬਾਦ ਕਹਿੰਦੇ।
ਚਲੋ ਨਹੀਂ ਫਿਰ ਨਾ ਕਣਕਾਂ ਵੱਢेंगे, हमें उरे बैठ जाएंगे आगे। नहीं ਕਣਕਾਂ ਵੱਢेंगे, फसल तो गिरनी ना मंडी में, फिर हमें बैठ जाएंगे, मानो धुप नहीं लगती, पूरी बैठेंगे हमें धरना लग के, ठीक है।
ਫਿਰ ਹਮੇ ਬੈਠेंगे ਉਰੇ,
नहीं रखने देंगे ना रखें, हमें ट्रैलियां ट्रैक्टर भी मान खड़ावेंगे बद्दू हैं ਕਿਸਾਨਾਂ ਪਾ।
ਆਪ ਤਾਂ ਕਿਤੇ ਜਹਾਜ਼ਾਂ ਦੇ ਵਿੱਚ ਨੂੰ ਲੰਘ ਜਾ, ਸੜਕਾਂ ਉਹਦੇ ਵਾਸਤੇ ਥੋੜੀ ਬੰਦ ਹੋਈਆਂ, ਸੜਕਾਂ ਤਾਂ ਆਮ ਜਨਤਾ ਵਾਸਤੇ ਬੰਦ ਹੋਈਆਂ, ਉਹਦਾ ਤਾਂ ਜਹਾਜ਼ਾਂ ਮੈਨੂੰ ਚਲੇ ਜਾਊਗਾ। ਆਮ ਜਨਤਾ ਮਰੇਗੀ ਜਿਹੜੀ ਸੜਕਾਂ ਪਰੋਂ ਜਿਹਨੇ ਜਾਣਾ ਉਹਨਾਂ ਵਾਸਤੇ ਵਿਚਾਰੇ ਕਿਤੇ ਪਿੰਡਾਂ ਵੱਲ ਨੂੰ ਰੁਲ ਰਹੀ ਆ ਆਮ ਜਨਤਾ, ਕਿਤੇ ਕਿਤੇ ਨੂੰ ਰੁਲ ਰਹੀ ਆ। ਕਿਰਾਇਆ ਤ- ਕਰਿਆ ਧਰਿਆ ਸਾਰਾ ਮੋਦੀ ਦਾ, ਇਹ ਤਾਂ ਹੈ ਹੀ ਆ ਜੀ।
ठीक है, हमारा ਤੰਦੀ ਵੱਢ ਲੈਣ ਦਿਓ, ਹਮੇਂ ਉਰੇ बैठ जाएंगे, ठीक है।
ਫੇਰ।
ਮੋਦੀ ਨੂੰ ਕਹ ਖੁਸ਼ ਰਹਿ ਤੂੰ।